ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਅੱਜ ਆਪਾਂ ਸੁਣਦੇ ਹਾਂ ਲੇਖਕ ਕਰਤਾਰ ਸਿੰਘ ਦੁੱਗਲ ਜੀ ਦੀ ਲਿਖੀ ਹੋਈ ਕਹਾਣੀ ਨਵਾਂ ਆਦਮੀ। ਪਹਿਲੇ ਉਹ ਇੱਕ ਦਫ਼ਤਰ ਦਾ ਮਾਮੂਲੀ ਕਲਰਕ ਹੁੰਦਾ ਸੀ। ਪਹਿਲੇ ਉਹ ਇੱਕ ਆਮ ਬੀਵੀ ਦਾ ਸਧਾਰਨ ਖਾਵੰਦ ਹੁੰਦਾ ਸੀ। ਪਹਿਲੇ ਉਹ ਉੱਪਰ ਤਲੀ ਹੋਏ ਤਿੰਨ ਬੱਚਿਆਂ ਦਾ ਪਿਤਾ ਸੀ, ਜਿਸ ਨੂੰ ਸਵੇਰੇ ਸ਼ਾਮ ਆਪਣੀ ਔਲਾਦ ਦੀਆਂ ਚਾਹਤਾਂ ਪੂਰੀਆਂ ਕਰਨੀਆਂ ਹੁੰਦੀਆਂ ਸਨ। ਪਹਿਲੇ ਉਹ ਹਰਮਨ ਪਿਆਰਾ ਗੁਆਂਢੀ ਸੀ, ਜਿਸ ਨੂੰ ਅੱਲੇ ਮੁਹੱਲੇ ਵਾਲੇ ਨਿੱਕੀਆਂ ਨਿੱਕੀਆਂ ਵਗਾਰਾਂ ਪਾਈ ਰੱਖਦੇ। ਪਰ ਹੁਣ ਉਹ ਨਵੀਂ ਰੌਸ਼ਨੀ ਦਾ ਇੱਕ ਨਵਾਂ ਆਦਮੀ ਹੋ ਗਿਆ ਸੀ। ਹੁਣ ਉਹ ਸਵੇਰੇ ਧੁੱਪਾਂ ਚੜ੍ਹ ਆਉਂਦੀਆਂ ਤਾਂ ਕਿਤੇ ਉੱਠਦਾ, ਕਦੀ ਨਹਾਉਂਦਾ, ਕਦੀ ਨਹਾਏ ਬਗੈਰ ਬਾਹਰ ਨਿਕਲ ਜਾਂਦਾ। ਜਦੋਂ ਤੱਕ ਸਰੀਰ ਵਿੱਚੋਂ ਬੂ ਨਾ ਆਏ, ਜਦੋਂ ਤੱਕ ਜਿਸਮ ਤੇ ਮੈਲ ਨਾ ਜੰਮ ਜਾਏ। ਨਹਾਣਾ ਉਹ ਹੁਣ ਸਮਝਦਾ ਪਾਣੀ ਦਾ ਅਜਾਈਂ ਗਵਾਣਾ ਹੈ, ਵਕਤ ਦਾ ਵਿਅਰਥ ਨਸ਼ਟ ਕਰਨਾ ਹੈ। ਦੁਪਹਿਰਾਂ ਉਹਦੀਆਂ ਅੱਜਕੱਲ੍ਹ ਕਾਫੀ ਹਾਊਸ ਵਿੱਚ ਕੱਟਦੀਆਂ, ਸ਼ਾਮਾਂ ਕਿਸੇ ਸ਼ਰਾਬਖਾਨੇ ਵਿੱਚ। ਅੱਧੀ ਅੱਧੀ ਰਾਤ ਗਏ ਉਹ ਘਰ ਨਾ ਮੁੜਦਾ। ਉਸ ਨੂੰ ਪਤਾ ਹੁੰਦਾ ਕਿਹੜੇ ਕੋਠੇ ਤੇ ਕੌਣ ਗਾਣ ਵਾਲੀ ਰਹਿੰਦੀ ਹੈ ਤੇ ਆਪਣੇ ਮੁੱਲ ਲਈ ਉਹ ਮਹਿੰਗੀ ਹੈ ਜਾਂ ਸਸਤੀ, ਕਬਾਬ ਚੰਗੇ ਕਿੱਥੇ ਮਿਲਦੇ ਹਨ। ਉਹਨੂੰ ਇਹ ਵੀ ਪਤਾ ਸੀ ਟਾਂਗੇ ਵਾਲੇ ਸ਼ਾਮੀਂ ਨੌਜਵਾਨਾਂ ਨੂੰ ਕਿੱਥੇ ਲੈ ਜਾਂਦੇ ਹਨ। ਉਹਨੂੰ ਇੱਕ ਇੱਕ ਅੱਡੇ ਦੀ ਵਾਕਫੀਅਤ ਸੀ। ਉਹ ਨਵਾਂ ਆਦਮੀ ਸੀ। ਜੋ ਹੁਣ ਉਹ ਸੀ, ਜੋ ਕੁਝ ਉਹ ਕਰਦਾ, ਉਸ ਦਾ ਲੁਕਾ ਉਸ ਨੇ ਕਦੀ ਨਹੀਂ ਸੀ ਕੀਤਾ। ਦੋਸਤਾਂ ਵਿੱਚ ਬੈਠ ਕੇ ਉਹਨਾਂ ਔਰਤਾਂ ਦੇ ਮਜ਼ਾਕ ਦੀ ਵਡਿਆਈ ਕਰਦਾ ਰਹਿੰਦਾ। ਸਮਾਜ ਵਿੱਚ ਫਾਹਸ਼ਾ ਔਰਤਾਂ ਦੀ ਜ਼ਰੂਰਤ ਤੇ ਬਹਿਸ ਕਰਦਾ ਤੇ ਉਂਝ ਹਰ ਘਰ ਦੀ ਔਰਤ ਬਾਜ਼ਾਰ ਦੀ ਔਰਤ ਹੁੰਦੀ ਹੈ, ਇਸ ਤਰ੍ਹਾਂ ਦੇ ਵਿਚਾਰਾਂ ਦੇ ਗਿਰਦ ਉਹ ਹਮੇਸ਼ਾ ਘੁੰਮਦਾ ਰਹਿੰਦਾ। ਕਿਸੇ ਬੀਵੀ ਨੂੰ ਕੋਈ ਵਾਧੂ ਗਹਿਣਾ ਬਣਵਾ ਦਿਓ, ਕਿਸੇ ਬੀਵੀ ਨੂੰ ਕੋਈ ਵਾਧੂ ਕੱਪੜਾ ਲਿਆ ਦਿਓ, ਕਿਸੇ ਬੀਵੀ ਨੂੰ ਕੋਈ ਵਾਧੂ ਨੌਕਰ ਰੱਖ ਦਿਓ, ਘਰ ਵਿੱਚ ਬਾਜ਼ਾਰ ਬਣ ਜਾਂਦਾ ਹੈ। ਜਿਤਨਾ ਗੁੜ ਪਾਓ ਉਤਨਾ ਮਿੱਠਾ ਹੁੰਦਾ ਹੈ। ਜਦੋਂ ਕਦੀ ਇਹਦੀ ਤ੍ਰੀਮਤ ਇਸ ਦੇ ਰਾਤ ਚਿਰਕੇ ਘਰ ਆਉਣ ਦੀ ਸ਼ਿਕਾਇਤ ਕਰਦੀ, ਇਹਦੀਆਂ ਕਰਤੂਤਾਂ ਦੀ ਕੰਨਸੋ ਉਸ ਤੱਕ ਵੀ ਪੁੱਜ ਚੁੱਕੀ ਸੀ। ਇਹ ਉਸ ਨੂੰ ਵੀ ਬਦਲ ਜਾਣ ਦੀ ਸਲਾਹ ਦਿੰਦਾ। ਜ਼ਮਾਨਾ ਜੋ ਬਦਲ ਰਿਹਾ ਸੀ। ਸੋਵੀਅਤ ਦੇਸ਼ ਵਿੱਚ ਉਹ ਆਪਣੀ ਕੱਚੀ ਪਿੱਲੀ ਪੜ੍ਹੀ ਬੀਵੀ ਨੂੰ ਦੱਸਦਾ, ਕੋਈ ਔਰਤ ਕਿਸੇ ਮਰਦ ਦੀ ਬੀਵੀ ਨਹੀਂ ਸੀ। ਸਭ ਔਰਤਾਂ ਸਭ ਮਰਦਾਂ ਦੀਆਂ ਬੀਵੀਆਂ ਸਨ। ਸਭ ਮਰਦ ਸਭ ਔਰਤਾਂ ਦੇ ਖਾਵੰਦ ਸਨ। ਰੋਟੀ ਰਾਤ ਨੂੰ ਸਾਂਝੇ ਲੰਗਰ ਵਿੱਚੋਂ ਮਿਲਦੀ ਸੀ। ਸੌਣ ਲਈ ਸਰਕਾਰੀ ਬਾਰਕਾਂ ਸਨ।
ਔਰਤ ਦਾ ਕੰਮ ਸੀ ਚੰਗੇ ਬੱਚੇ ਪੈਦਾ ਕਰਨਾ ਤੇ ਬਸ। ਹਰ ਬੱਚੇ ਦੀ ਜ਼ਿੰਮੇਵਾਰੀ ਉੱਥੋਂ ਦੀ ਸਰਕਾਰ ਦੀ ਸੀ। ਤੇ ਉਹਦੀ ਤ੍ਰੀਮਤ ਕੰਨਾਂ ਵਿੱਚ ਉਂਗਲੀਆਂ ਦੇ ਲੈਂਦੀ, ਅੱਖਾਂ ਬੰਦ ਕਰ ਲੈਂਦੀ, ਉਹਦੇ ਮੂੰਹ ਤੇ ਹੱਥ ਰੱਖ ਲੈਂਦੀ। ਜਦੋਂ ਬੈਂਕ ਵਿੱਚ ਰੱਖਿਆ ਰਖਾਇਆ ਸਾਰਾ ਰੁਪਇਆ ਖਤਮ ਹੋ ਗਿਆ, ਉਸਨੇ ਆਪਣੀ ਤ੍ਰੀਮਤ ਦੇ ਗਹਿਣਿਆਂ ਨੂੰ ਵੇਚਣਾ ਸ਼ੁਰੂ ਕਰ ਦਿੱਤਾ। ਪਹਿਲੇ ਉਹਦੀ ਬੀਵੀ ਨੇ ਸ਼ਿਕਾਇਤ ਕੀਤੀ, ਫਿਰ ਉਸਨੇ ਸ਼ਿਕਾਇਤ ਕਰਨੀ ਬੰਦ ਕਰ ਦਿੱਤੀ। ਆਪਣੇ ਖਾਵੰਦ ਦੇ ਚਾਲਿਆਂ ਨੂੰ ਵੇਖ-ਵੇਖ ਅੰਦਰੋਂ ਅੰਦਰ ਉਹ ਭਸਮ ਹੋ ਰਹੀ ਸੀ। ਅੱਧੀ ਅੱਧੀ ਰਾਤ ਜਦੋਂ ਤੀਕ ਉਹ ਘਰ ਨਾ ਮੁੜਦਾ, ਖਿੜਕੀ ਵਿੱਚ ਖਲੋ ਉਸ ਦੀ ਉਡੀਕ ਕਰਦੀ ਰਹਿੰਦੀ। ਸ਼ਰਾਬ ਵਿੱਚ ਮਦਹੋਸ਼ ਜਦੋਂ ਉਹ ਆਂਦਾ, ਹਮੇਸ਼ਾ ਸਗੋਂ ਉਸ ਨਾਲ ਖਫਾ ਹੁੰਦਾ। ਰਾਜੀਏ, ਮੈਂ ਤੈਨੂੰ ਕਹਿੰਦਾ ਹਾਂ, ਤੂੰ ਵੀ ਬਦਲ ਜਾ, ਆਪਣੇ ਆਪ ਨੂੰ ਖੁਸ਼ ਰੱਖਿਆ ਕਰ, ਆਂਢੀਆਂ ਗੁਆਂਢੀਆਂ ਨਾਲ ਬੈਠਿਆ ਉੱਠਿਆ, ਹੱਸਿਆ ਖੇਡਿਆ ਕਰ। ਇੱਕ ਰਾਤ ਬਾਰਾਂ ਵੀ ਵੱਜ ਗਈ, ਇੱਕ ਵੀ ਹੋ ਗਿਆ ਤੇ ਉਹ ਨਾ ਆਇਆ। ਕੋਈ ਢਾਈ ਵਜੇ ਉਸਨੇ ਵੇਖਿਆ, ਉਹਨਾਂ ਦੇ ਘਰ ਸਾਹਮਣੇ ਇੱਕ ਟੈਕਸੀ ਆ ਖਲੋਤੀ। ਮੋਟਰ ਵਿੱਚੋਂ ਪਹਿਲੇ ਉਹਦੇ ਬੱਚਿਆਂ ਦਾ ਪਿਤਾ ਨਿਕਲਿਆ, ਫੇਰ ਸੁੱਕੀ ਸੜੀ ਕਾਲੀ ਕਲੂਟੀ ਇੱਕ ਕੁੜੀ। ਫੇਰ ਉਹਦੇ ਖਾਵੰਦ ਨੇ ਉਸ ਕਰਾਂਟਨ ਨਾਲ ਹੱਥ ਮਿਲਾਇਆ, ਫੇਰ ਉਹ ਟੈਕਸੀ ਵਿੱਚ ਬੈਠ ਕੇ ਚਲੀ ਗਈ। ਭਰੀ ਪੀਤੀ ਚੁੱਪ ਚਪੀਤੀ ਉਹ ਮੰਜੀ ਤੇ ਜਾ ਪਈ। ਅੱਜ ਜਦੋਂ ਸ਼ਰਾਬ ਵਿੱਚ ਮਦਹੋਸ਼ ਉਹਦਾ ਖਾਵੰਦ ਲੜਖੜਾਂਦਾ ਹੋਇਆ ਕਮਰੇ ਵਿੱਚ ਆਇਆ ਤਾਂ ਉਹਨੂੰ ਆਪਣੀ ਤ੍ਰੀਮਤ ਨੂੰ ਸਮਝਾਉਣ ਦੀ ਲੋੜ ਨਾ ਪਈ। ਰਾਜੀਏ, ਮੈਂ ਕਹਿੰਦਾ ਹਾਂ, ਤੂੰ ਵੀ ਬਦਲ ਜਾ, ਆਪਣੇ ਆਪ ਨੂੰ ਖੁਸ਼ ਰੱਖਿਆ ਕਰ। ਤੇ ਸੱਚਮੁੱਚ ਉਸਨੇ ਖੁਸ਼ ਰਹਿਣਾ ਸ਼ੁਰੂ ਕਰ ਦਿੱਤਾ। ਆਂਢੀਆਂ ਗੁਆਂਢੀਆਂ ਨਾਲ ਉੱਠਦੀ ਬੈਠਦੀ, ਹੱਸਦੀ ਖੇਡਦੀ। ਤੇ ਫੇਰ ਜਦੋਂ ਉਹਦੇ ਖਾਵੰਦ ਦਾ ਇੱਕ ਦੋਸਤ ਉਹਨਾਂ ਦੇ ਘਰ ਆ ਰਿਹਾ, ਇਹਦਾ ਦਿਲ ਹੋਰ ਵੀ ਲੱਗਣ ਲੱਗ ਪਿਆ। ਦੋਵੇਂ ਰਲ ਕੇ ਹੈਰਾਨ ਹੁੰਦੇ, ਉਹ ਏਡੀ ਰਾਤ ਗਏ ਕਿੱਥੇ ਰਹਿੰਦਾ ਸੀ, ਹਰ ਰੋਜ਼ ਕੀ ਕਰਦਾ ਸੀ। ਤੇ ਇਹ ਸਾਂਝ ਵੱਧਦੀ ਗਈ, ਵੱਧਦੀ ਗਈ। ਅੱਲੇ ਮੁਹੱਲੇ ਵਾਲਿਆਂ ਨੇ ਘੁਰ-ਘੁਰ ਕਰਨੀ ਸ਼ੁਰੂ ਕਰ ਦਿੱਤੀ। ਆਂਢੀ ਗੁਆਂਢੀ ਵਕਤ ਬੇਵਕਤ ਚਿੱਪੀਆਂ ਦਿੰਦੇ ਰਹਿੰਦੇ। ਇੱਕ ਹਫ਼ਤੇ ਲਈ ਆਇਆ ਉਹਦਾ ਦੋਸਤ ਹੁਣ ਇੱਕ ਮਹੀਨਾ ਹੋ ਗਿਆ ਸੀ, ਹਿੱਲਣ ਦਾ ਨਾਂ ਨਹੀਂ ਸੀ ਲੈਂਦਾ। ਘਰ ਵਿੱਚ ਰੌਣਕ ਲੱਗੀ ਹੋਈ ਸੀ। ਚੰਗਾ ਚੋਖਾ ਪੱਕਦਾ, ਨਿੱਤ ਨਵੇਂ ਸੂਟ ਉਹ ਪਾਉਂਦੀ, ਸਵੇਰੇ ਸ਼ਾਮ ਸੈਰ ਕਰਦੀ, ਸਿਨੇਮੇ ਵੇਖਦੀ, ਥੀਏਟਰ ਜਾਂਦੀ। ਉਹਦੇ ਖਾਵੰਦ ਦਾ ਦੋਸਤ ਕਿਤਨਾ ਚੰਗਾ ਸੀ। ਫੇਰ ਲੋਕਾਂ ਨੇ ਉਹਦੇ ਕੰਨਾਂ ਵਿੱਚ ਕੀ ਨਾ ਕੀ ਫੂਕਣਾ ਸ਼ੁਰੂ ਕਰ ਦਿੱਤਾ। ਪਰ ਉਹ ਸੋਚਦਾ, ਉਹਦੀ ਮੰਦਰ ਜਾਣ ਵਾਲੀ ਤ੍ਰੀਮਤ ਤੇ ਉਹ ਤਾਂ ਕਿਤਨਾ ਪਿਆਰਾ ਦੋਸਤ, ਤੇ ਹਮੇਸ਼ਾ ਉਹ ਸਿਰ ਛੰਡ ਦਿੰਦਾ।
ਇੰਜ ਹੋਰ ਕਈ ਦਿਨ ਗੁਜ਼ਰ ਗਏ। ਇੱਕ ਦਿਨ ਜਿਸ ਰੰਗ ਦੀ ਸਲਵਾਰ ਕਮੀਜ਼ ਉਹਦੀ ਤ੍ਰੀਮਤ ਨੇ ਪਾਈ, ਉਸੇ ਰੰਗ ਦਾ ਸੂਟ ਉਹਦੇ ਦੋਸਤ ਨੇ ਪਹਿਨਿਆ ਹੋਇਆ। ਸ਼ਾਮ ਨੂੰ ਉਹ ਇੱਕ ਹੋਟਲ ਵਿੱਚ ਗਏ। ਸਾਹਮਣੇ ਨੁੱਕਰ ਵਿੱਚ ਉਹ ਬੈਠਾ ਹੋਇਆ ਸੀ, ਕਿਸੇ ਦੀ ਧੀ ਨਾਲ, ਕਿਸੇ ਦੀ ਭੈਣ ਨਾਲ। ਦੋਵੇਂ ਸ਼ਰਾਬ ਪੀ ਰਹੇ ਸਨ। ਦੋਵਾਂ ਦੀਆਂ ਉਂਗਲਾਂ ਵਿੱਚ ਸਿਗਰਟ ਫੜੇ ਹੋਏ ਸਨ। ਫੇਰ ਰਾਤ ਨੂੰ ਜਿਸ ਵੇਲੇ ਵੀ ਉਹ ਮੁੜਦਾ, ਉਹ ਹੈਰਾਨ ਹੁੰਦਾ। ਉਹਦੇ ਘਰ ਵਿੱਚ ਬੱਤੀ ਬਲ ਰਹੀ ਹੁੰਦੀ। ਉਹਦੀ ਤ੍ਰੀਮਤ ਤੇ ਉਹਦਾ ਦੋਸਤ ਬੈਠੇ ਤਾਸ਼ ਖੇਡ ਰਹੇ ਹੁੰਦੇ। ਆਪਣੇ ਘਰ ਦੇ ਸਾਹਮਣੇ ਉਹਨਾਂ ਬੈਡਮਿੰਟਨ ਖੇਡਣ ਦੀ ਇੱਕ ਥਾਂ ਬਣਾ ਲਈ ਸੀ ਤੇ ਸ਼ਾਮੀਂ ਸਵੇਰੇ ਦੋਵੇਂ ਵੇਲੇ ਉਹ ਇਹਦੇ ਵਿੱਚ ਗੁੰਮੇ ਰਹਿੰਦੇ। ਉਹਦਾ ਦੋਸਤ ਕਈ ਤਰ੍ਹਾਂ ਦੇ ਰਸਾਲੇ, ਅਖਬਾਰਾਂ, ਕਿਤਾਬਾਂ ਖਰੀਦ-ਖਰੀਦ ਕੇ ਲਿਆਂਦਾ ਤੇ ਉਹਦੀ ਤ੍ਰੀਮਤ ਇਹਨਾਂ ਨੂੰ ਪੜ੍ਹਦੀ ਰਹਿੰਦੀ, ਨਵੇਂ-ਨਵੇਂ ਮਜ਼ਮੂਨਾਂ ਤੇ ਬਹਿਸ ਕਰਦੀ ਰਹਿੰਦੀ। ਇੱਕ ਰੋਜ਼ ਰਾਤ ਨੂੰ ਜਦੋਂ ਉਹ ਵਾਪਸ ਆਇਆ, ਉਹਨੂੰ ਇੰਜ ਲੱਗਾ ਜਿਵੇਂ ਉਹਦੇ ਦੋਸਤ ਨੇ ਸ਼ਰਾਬ ਪੀਤੀ ਹੋਵੇ। ਉਹਦੇ ਮੂੰਹ ਵਿੱਚੋਂ ਜਿਵੇਂ ਬੂ ਆ ਰਹੀ ਸੀ। ਅਲਮਾਰੀ ਵਿੱਚੋਂ ਜਦੋਂ ਸੌਣ ਦੇ ਕੱਪੜੇ ਉਹ ਕੱਢ ਰਿਹਾ ਸੀ, ਸਿਗਰਟਾਂ ਦੀ ਇੱਕ ਅੱਧੀ ਭਰੀ ਡੱਬੀ ਤਿਲਕ ਕੇ ਹੇਠਾਂ ਜਾ ਪਈ। ਉਹ ਹੈਰਾਨ ਸੀ। ਨਾ ਉਹਦਾ ਦੋਸਤ ਸਿਗਰਟ ਪੀਂਦਾ ਸੀ ਤੇ ਨਾ ਉਹਦੀ ਤ੍ਰੀਮਤ, ਤੇ ਇਹ ਡੱਬੀ ਕਿੱਥੋਂ ਆਈ? ਪਰ ਉਹਦੀ ਤ੍ਰੀਮਤ ਤੇ ਅੱਗੇ ਪਾਨ ਵੀ ਨਹੀਂ ਸੀ ਖਾਂਦੀ ਤੇ ਅੱਜਕੱਲ੍ਹ ਹਰ ਵੇਲੇ ਉਹਦੀਆਂ ਗੱਲ੍ਹਾਂ ਭਰੀਆਂ ਰਹਿੰਦੀਆਂ ਸਨ। ਉਹਦੇ ਬੁੱਲ੍ਹ ਸੁਰਖਾਏ ਰਹਿੰਦੇ ਸਨ। ਕੁਝ ਦਿਨ ਬਾਅਦ ਇੱਕ ਦੁਪਹਿਰ ਉਹ ਅਜੇ ਆਪਣੇ ਦਫ਼ਤਰ ਵਿੱਚ ਹੀ ਸੀ ਕਿ ਉਹਦਾ ਨੌਕਰ ਆਇਆ। ਨੌਕਰ ਹੋਰ ਇੱਕ ਮਿੰਟ ਵੀ ਨੌਕਰੀ ਕਰਨ ਲਈ ਤਿਆਰ ਨਹੀਂ ਸੀ। ਬੀਬੀ ਹਰ ਰੋਜ਼ ਹੋਰ ਦੀ ਹੋਰ ਹੋ ਰਹੀ ਸੀ। ਸਾਰਾ-ਸਾਰਾ ਦਿਨ ਨਵੇਂ ਆਏ ਬਾਬੂ ਹੋਰਾਂ ਨਾਲ ਅੰਦਰ ਵੜੀ ਰਹਿੰਦੀ ਸੀ, ਜਾਂ ਚਿੜੀਆਂ ਖੇਡਦੀ ਰਹਿੰਦੀ ਜਾਂ ਤਾਸ਼ ਮਾਰਦੀ ਰਹਿੰਦੀ। ਕੰਮ ਕਰ ਕਰ ਉਹ ਵਿਚਾਰਾ ਥੱਕ ਲੱਗਦਾ ਸੀ। ਬੱਚੇ ਰੁਲਦੇ ਰਹਿੰਦੇ ਸਨ, ਭੁੱਖੇ ਰੋਂਦੇ ਰਹਿੰਦੇ ਸਨ, ਗੰਦੇ ਪਏ ਰਹਿੰਦੇ ਸਨ। ਕੋਈ ਉਹਨਾਂ ਦੀ ਪਰਵਾਹ ਨਹੀਂ ਸੀ ਕਰਦਾ। ਨਾਲੇ ਮੁਹੱਲੇ ਵਾਲੇ ਬੀਬੀ ਬਾਬਤ ਕੀ ਕੀ ਗੱਲਾਂ ਕਰਦੇ ਸਨ। ਕੰਜਰਖਾਨਾ ਕਰਕੇ ਉਹਨਾਂ ਦੇ ਘਰ ਨੂੰ ਹਰ ਕੋਈ ਬੁਲਾਉਂਦਾ ਸੀ। ਉਹ ਅਜਿਹੇ ਘਰ ਵਿੱਚ ਕੰਮ ਕਰਨ ਲਈ ਤਿਆਰ ਨਹੀਂ ਸੀ। ਉਹਨੇ ਲੱਖ ਕੋਸ਼ਿਸ਼ ਕੀਤੀ, ਪਰ ਨੌਕਰ ਤਨਖਾਹ ਲਏ ਬਗੈਰ ਚਲਾ ਗਿਆ। ਉਸ ਸ਼ਾਮੀਂ ਕਾਫੀ ਹਾਊਸ ਉਹਦਾ ਦਿਲ ਨਾ ਲੱਗਾ। ਤਰਕਾਲਾਂ ਵੇਲੇ ਉਹ ਆਪਣੇ ਸ਼ਰਾਬ ਦੇ ਅੱਡੇ ਤੇ ਪੁੱਜਾ। ਪੀਂਦਾ ਜਾਂਦਾ, ਪੀਂਦਾ ਜਾਂਦਾ, ਉਸ ਨੂੰ ਪਤਾ ਨਹੀਂ ਸੀ ਲੱਗਦਾ ਉਸ ਨੂੰ ਨਸ਼ਾ ਕਿਉਂ ਨਹੀਂ ਚੜ੍ਹ ਰਿਹਾ ਸੀ। ਮੁੜ-ਮੁੜ ਇੱਕ ਅੱਧੀ ਭਰੀ ਸਿਗਰਟਾਂ ਦੀ ਡੱਬੀ ਕੱਪੜਿਆਂ ਵਿੱਚੋਂ ਤਿਲਕ ਕੇ ਹੇਠ ਢਹਿੰਦੀ ਉਹਨੂੰ ਵਿਖਾਈ ਦਿੰਦੀ। ਉਸ ਨੂੰ ਹਵਾ ਵਿੱਚ ਉਛਲ ਰਹੀ ਇੱਕ ਚਿੜੀ ਦਿਸਦੀ। ਇੱਧਰੋਂ ਉੱਧਰ ਜਾਂਦੀ, ਉੱਧਰੋਂ ਇੱਧਰ ਜਾਂਦੀ, ਮੁੜ-ਮੁੜ ਕਿਸੇ ਦੇ ਵਾਲਾਂ ਵਿੱਚ ਆ ਲੱਗਦੀ, ਗੱਲ੍ਹਾਂ ਨਾਲ ਖੈਸਰ ਦੀ ਛਾਤੀ ਤੇ ਜਾ ਰੁਕਦੀ। ਤਾਸ਼ ਦੀਆਂ ਬੇਗਮਾਂ, ਤਾਸ਼ ਦੇ ਬਾਦਸ਼ਾਹ ਉਹਦੇ ਦਿਮਾਗ ਵਿੱਚ ਘੁੰਮਦੇ। ਪਰੇਸ਼ਾਨ ਹੋ ਉਹ ਗਾਣਾ ਸੁਣਨ ਇੱਕ ਕੋਠੇ ਤੇ ਜਾ ਬੈਠਾ, ਪਰ ਉਹਦੀਆਂ ਅੱਖਾਂ ਸਾਹਮਣੇ ਪਾਨਾਂ ਨਾਲ ਸੁਰਖਾਏ ਬੁੱਲ੍ਹ ਫਿਰ ਰਹੇ ਸਨ। ਗਲੇਰੀਆਂ ਨਾਲ ਮੁਟਿਆਈਆਂ ਗੱਲ੍ਹਾਂ ਘੁੰਮ ਰਹੀਆਂ ਸਨ। ਅਜੇ ਮਸਾਂ ਗਿਆਰਾਂ ਵੱਜੇ ਸਨ ਕਿ ਉਹ ਘਰ ਚੱਲ ਪਿਆ। ਬੈਠਕ ਵਿੱਚ ਉਹਦਾ ਦੋਸਤ ਸੌਂਦਾ ਸੀ। ਬੈਠਕ ਖਾਲੀ ਸੀ। ਖਾਣ ਵਾਲਾ ਕਮਰਾ ਖਾਲੀ ਸੀ। ਬੱਚਿਆਂ ਦੇ ਕਮਰੇ ਵਿੱਚ ਕੱਲਮ-ਕੱਲੇ ਤਿੰਨ ਬੱਚੇ ਸੁੱਤੇ ਪਏ ਸਨ ਤੇ ਉਸਦੇ ਆਪਣੇ ਸੌਣ ਦਾ ਕਮਰਾ ਅੰਦਰੋਂ ਬੰਦ ਸੀ। ਚੁੱਪ ਚਪੀਤਾ ਜਾ ਕੇ ਉਹ ਆਪਣੇ ਦੋਸਤ ਦੇ ਕਮਰੇ ਵਿੱਚ ਪੈ ਗਿਆ। ਸਾਰੀ ਰਾਤ ਉਹ ਪਲਸੇਟੇ ਮਾਰਦਾ ਰਿਹਾ। ਇੱਕ ਪਲ ਉਹਨੂੰ ਨੀਂਦ ਨਾ ਆਈ। ਅਗਲੀ ਸਵੇਰ ਮੰਦਰ ਵਿੱਚ ਕਿਤਨਾ ਚਿਰ ਹਰ ਰੋਜ਼ ਦੀ ਤਰ੍ਹਾਂ ਮੱਥਾ ਰਗੜ-ਰਗੜ ਉਹਦੀ ਤ੍ਰੀਮਤ ਆਪਣੇ ਰੱਬ ਤੋਂ ਆਪਣਾ ਖਾਵੰਦ ਵਾਪਸ ਮੰਗਦੀ ਰਹੀ, ਆਪਣੇ ਬੱਚਿਆਂ ਦਾ ਪਿਓ ਵਾਪਸ ਮੰਗਦੀ ਰਹੀ ਤੇ ਅੱਜ ਉਹਦਾ ਦਿਲ ਕਹਿੰਦਾ ਜਿਵੇਂ ਉਹਦੇ ਰੱਬ ਨੇ ਉਹਦੀ ਅਰਜ਼ੋਈ ਸੁਣ ਲਈ ਹੋਵੇ, ਉਹਦੀ ਗੱਲ ਮੰਨ ਲਈ ਗਈ ਹੋਵੇ। ਤੇ ਜਦੋਂ ਉਹ ਮੰਦਰ ਤੋਂ ਵਾਪਸ ਮੁੜੀ, ਉਹਦੀਆਂ ਅੱਖਾਂ ਨੂੰ ਇਤਬਾਰ ਨਾ ਆਉਂਦਾ। ਉਹਦਾ ਖਾਵੰਦ ਬੱਚਿਆਂ ਨੂੰ ਗਲ ਲਾ ਲਾ ਉਹਨਾਂ ਨੂੰ ਚੁੰਮ ਰਿਹਾ ਸੀ ਤੇ ਰੋ ਰਿਹਾ ਸੀ। ਚਾਹ ਦੇ ਮੇਜ਼ ਤੇ ਉਸ ਆਪਣੇ ਦੋਸਤ ਬਾਬਤ ਪੁੱਛਿਆ। ਉਹ ਤੇ ਅੱਜ ਕਿਤਨੇ ਦਿਨਾਂ ਦਾ ਜਾ ਚੁੱਕਾ ਸੀ। ਉਹਦੀ ਤ੍ਰੀਮਤ ਨੇ ਹੱਸਦੇ ਹੋਏ ਉਹਨੂੰ ਦੱਸਿਆ, ਉਹ ਕਦੀ ਘਰ ਰਹੇ ਤਾਂ ਉਹਨੂੰ ਪਤਾ ਲੱਗੇ ਘਰ ਕੀ ਹੁੰਦਾ ਸੀ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।